ਡੀਐਸਪੀ ਸਮਰਾਲਾ ਤਰਲੋਚਨ ਸਿੰਘ ਨੇ ਜਾਣਕਾਰੀ ਦਿੱਤੀ ਕਿ ਬੀਤੀ 24 ਜੂਨ ਨੂੰ ਸਮਰਾਲਾ ਦੇ ਦੁਰਲੱਭ ਨਗਰ ਵਿੱਚ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਵਿੱਚ ਵੜ ਕੇ ਇੱਕ ਬਜ਼ੁਰਗ ਔਰਤ ਨੂੰ ਬੰਧਕ ਬਣਾ ਕੇ ਬਾਲੀਆਂ ਲੁੱਟ ਲਈਆਂ ਸੀ ਅਤੇ ਘਰ ਵਿੱਚ ਨਕਦੀ ਦੀ ਲੁੱਟ ਵੀ ਕੀਤੀ ਸੀ। ਇਸ ਘਟਨਾ ਤੋਂ ਬਾਅਦ ਸਮਰਾਲਾ ਪੁਲਿਸ ਤੁਰੰਤ ਮੁਸਤੈਦੀ ਦਿਖਾਉਂਦੇ ਹੋਏ ਹਰਕਤ ਵਿੱਚ ਆਈ ਅਤੇ ਸਮਰਾਲਾ ਪੁਲਿਸ ਦੋ ਲੁਟੇਰਿਆਂ ਨਾਲ ਇੱਕ ਹੋਰ ਲੁਟੇਰਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਹੋਈ। ਡੀਐਸਪੀ ਸਮਰਾਲਾ ਨੇ ਦੱਸਿਆ, ਇਹਨਾਂ ਲੁਟੇਰਿਆਂ ਵੱਲੋਂ ਕੁਝ ਸਮਾਂ ਪਹਿਲਾਂ ਵੀ ਇੱਕ ਬਜ਼ੁਰਗ ਲੇਡੀ ਦੀਆਂ ਬਾਲੀਆਂ ਲੁੱਟੀਆਂ ਗਈਆਂ ਸਨ, ਜਿਸ ਦਾ ਪਰਚਾ ਵੀ ਸਾਡੇ ਕੋਲ ਦਰਜ ਹੈ। ਇਹਨਾਂ ਤਿੰਨਾਂ ਲੁਟੇਰਿਆਂ ਨੇ ਸ਼ਹਿਰ ਵਿੱਚ ਹੋਰ ਵੀ ਕਈ ਘਟਨਾਵਾਂ ਨੂੰ ਅੰਜਾਮ ਦਿੱਤਾ, ਜਿਵੇਂ ਮੋਬਾਈਲ, ਲੈਪਟਾਪ, ਸਾਈਕਲ ਅਤੇ ਇਨਵਰਟਰ ਵੀ ਇਹਨਾਂ ਲੁਟੇਰਿਆਂ ਵੱਲੋਂ ਚੋਰੀ ਕੀਤੇ ਗਏ। ਇਹਨਾਂ ਲੁਟੇਰਿਆਂ ਨੇ ਦੋ ਜੋੜੇ ਸੋਨੇ ਦੀਆਂ ਬਾਲੀਆਂ, ਇੱਕ ਚਾਂਦੀ ਦੇ ਕੰਗਣਾਂ ਦੀ ਜੋੜੀ, 14,000 ਰੁਪਏ ਕੈਸ਼, ਇੱਕ ਲੈਪਟਾਪ, ਦੋ ਇਨਵਰਟਰ ਅਤੇ ਕਈ ਮੋਬਾਈਲਾਂ ਦੀ ਲੁੱਟ ਕੀਤੀ ਗਈ। ਇਹਨਾਂ ਲੁਟੇਰਿਆਂ ਕੋਲੋਂ ਤਲਵਾਰ, ਦਾਤਰ ਅਤੇ ਲੋਹੇ ਦੀ ਰਾਡ ਬਰਾਮਦ ਹੋਈ ਹੈ। ਇਹਨਾਂ ਲੁਟੇਰਿਆਂ ਨੇ ਨਵਾਂਸ਼ਹਿਰ ਅਤੇ ਰਾਹੋਂ ਦੇ ਇਲਾਕੇ ਵਿੱਚ 10 ਧਾਰਮਿਕ ਸਥਾਨਾਂ ਤੇ ਵੀ ਚੋਰੀ ਕੀਤੀ ਗਈ। ਇਹਨਾਂ ਲੁਟੇਰਿਆਂ ਦੀ ਗ੍ਰਿਫਤਾਰੀ ਤੋਂ ਬਾਅਦ ਲਗਭਗ 14 ਚੋਰੀਆਂ ਦੇ ਮੁਕੱਦਮੇ ਹੱਲ ਹੋਏ ਹਨ।
24/6 ਨੂੰ ਜਿਹੜੀ ਆ ਕਮਲੇਸ਼ ਕੌਰ, ਜਿਹੜੀ ਦੁਰਲੱਭ ਨਗਰ ਦੀ ਰਹਿਣ ਵਾਲੀ ਸੀ, ਉਸ ਦੇ ਘਰ ਦੇ ਵਿੱਚ ਜਿਹੜੇ ਦੋ ਜਵਾਨ ਗਏ ਸੀ, ਜਿਹਨਾਂ ਦਾ ਨਾਂ ਸੀ ਇੰਦਰਜੀਤ ਤੇ ਦੂਜੇ ਦਾ ਨਾਂ ਸੀ ਕਰਤਾਰ ਸਿੰਘ। ਇਹ ਦੋਨੇ ਮਾਛੀਵਾੜੇ ਦੇ ਰਹਿਣ ਵਾਲੇ ਸੀ। ਇੱਕ ਇਹਦਾ ਤੀਜਾ ਸਾਥੀ ਜਿਹੜਾ ਬਾਹਰ ਵਾਚ ਕਰ ਰਿਹਾ ਸੀ, ਉਹ ਅਮਨ ਨਾਂ ਦਾ ਸੀ। ਇਹ ਪਲੰਬਰ ਦਾ ਨਾਂ ਲੈ ਕੇ ਉੱਥੇ ਮਾਤਾ ਜਿਹੜੀ ਸਿਆਣੀ ਓਲਡ ਏਜ ਲੇਡੀ ਕੋਲ ਗਏ ਆ ਘਰੇ। ਉਹ ਘਰੇ ਜਾਣ ਤੋਂ ਬਾਅਦ ਮਾਤਾ ਨੂੰ ਕੁਰਸੀ ਤੇ ਇਹਨਾਂ ਨੇ ਕੱਪੜੇ ਨਾਲ ਬੰਨ੍ਹ ਦਿੱਤਾ ਤੇ ਮਾਤਾ ਦਾ ਜਿਹੜਾ ਮੂੰਹ ਵੀ ਬੜਾ ਹੀ ਬੁਰੀ ਤਰ੍ਹਾਂ ਬੰਨ੍ਹ ਦਿੱਤਾ ਸੀ। ਉਸ ਤੋਂ ਬਾਅਦ ਮਾਤਾ ਦੇ ਘਰੋਂ ਜਿਹੜੇ ਸੋਨੇ ਦੇ ਕੁਝ ਗਹਿਣੇ ਤੇ ਪੈਸੇ ਉੱਥੋਂ ਖੋਹ ਕੇ ਲੈ ਗਏ ਸੀ। ਲੁੱਟ ਦੀ ਵਾਰਦਾਤ ਨੂੰ ਇਹਨੇ ਅੰਜਾਮ ਦਿੱਤਾ ਹੈ। ਇਸ ਤੋਂ ਬਿਨਾਂ ਇਸ ਗੈਂਗ ਨੇ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵੜ ਕੇ ਇੱਕ ਮਾਤਾ ਦੀ ਜਿਹੜੀਆਂ ਵਾਲੀਆਂ ਖੋਹੀਆਂ ਸੀ, ਜਿਹਦੇ ਸੰਬੰਧੀ ਆਲਰੇਡੀ ਪਰਚਾ ਵੀ ਸਾਡੇ ਕੋਲ ਦਰਜ ਹੈ 379 ਬੀ ਦਾ। ਇਹ ਸੰਗੀਨ ਜੁਰਮਾਂ ਨੂੰ ਦੇਖਦੇ ਹੋਏ ਸਾਡੇ ਐਸਐਸਪੀ ਸਾਹਿਬ ਮੈਡਮ ਅਮਨੀਤ ਕੁੰਡਲ ਜੀ ਨੇ ਤੇ ਐਸਪੀਡੀ ਸਾਡੇ ਜਿਹੜੇ ਨੇ, ਉਹਨਾਂ ਨੇ ਜਿਹੜੀਆਂ ਸਾਡੇ ਬੜਾ ਇਹਨੂੰ ਸੀਰੀਅਸ ਲੈਂਦੇ ਹੋਏ ਸਾਡੀਆਂ ਤਿੰਨ ਟੀਮਾਂ ਜਿਹੜੀਆਂ ਸਮਰਾਲੇ ਥਾਣੇ ਦੀਆਂ ਬਣਾਈਆਂ ਸੀ। ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸੀ ਬੇਸ ਤੇ ਇਹਨਾਂ ਜਿਹੜੇ ਮੁਲਜ਼ਮਾਂ ਨੂੰ, ਦੋ ਮੁਲਜ਼ਮਾਂ ਨੂੰ ਜਲੰਧਰ ਤੋਂ ਗ੍ਰਿਫਤਾਰ ਕੀਤਾ, ਇੱਕ ਨੂੰ ਸਮਰਾਲੇ ਤੋਂ ਗ੍ਰਿਫਤਾਰ ਕੀਤਾ। ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੀ ਉਹ ਮਾਤਾ ਦੇ ਜਿਹੜੀਆਂ ਨੇ ਵਾਲੀਆਂ ਲੁੱਟੀਆਂ ਸੀ ਤੇ ਕੁਝ ਪੈਸੇ ਲੁੱਟੇ ਸੀ, ਉਹ 14,000 ਰੁਪਇਆ ਤੇ ਦੋਨੇ ਮੁਕੱਦਮਿਆਂ ਦੀਆਂ ਵਾਲੀਆਂ ਜਿਹੜੀਆਂ, ਦੋ ਜੋੜੇ ਵਾਲੀਆਂ ਦੇ, ਜਿਹੜਾ ਚਾਂਦੀ ਦੇ ਕੰਗਣ ਵਗੈਰਾ ਉਹ, ਇਸ ਤੋਂ ਬਿਨਾਂ ਜਿਹੜਾ ਇੱਕ ਲੈਪਟਾਪ ਚੋਰੀ ਕੀਤਾ ਹੋਇਆ ਸੀ, ਮੋਬਾਈਲ ਇੱਕ ਹੋਰ ਲੇਬਰਮੈਨ ਦਾ ਖੋਹਿਆ ਸੀ, ਸਾਈਕਲ ਤੇ ਇਨਵਰਟਰ ਵੀ ਦੋ ਜਗ੍ਹਾ ਤੋਂ ਚੋਰੀ ਕੀਤੇ ਸੀ ਤੇ ਨਵਾਂ ਸ਼ਹਿਰ, ਰਾਹੋਂ ਤੇ ਔੜ ਏਰੀਏ ਵਿੱਚ ਘੱਟੋ ਘੱਟ 10 ਜਿਹੜੀਆਂ ਧਾਰਮਿਕ ਜਗ੍ਹਾ ਤੇ ਚੋਰੀਆਂ ਕੀਤੀਆਂ ਸੀ। ਇਹ ਚੀਜ਼ਾਂ ਅਸੀਂ ਜਿਹੜੀਆਂ ਦੂਜੀਆਂ ਰਿਕਵਰ ਕਰ ਲਈਆਂ। ਇਹਨਾਂ ਨੂੰ, ਇਸ ਗੈਂਗ ਨੂੰ ਗ੍ਰਿਫਤਾਰ ਕਰਨ ਦੇ ਨਾਲ 14 ਕੁ ਮੁਕੱਦਮੇ ਸਾਡੇ ਜਿਹੜੇ ਚੋਰੀਆਂ ਦੇ ਆ, ਉਹ ਸਾਡੇ ਹੱਲ ਹੋਏ।
ਸਰ, ਇਹਨਾਂ ਕੋਲ ਕੀ ਕੀ ਬਰਾਮਦ ਹੋਇਆ? ਹਥਿਆਰ ਵਗੈਰਾ ਵੀ ਸੀਗੇ?
ਇਹਨਾਂ ਦੇ ਕੋਲ ਜਿਹੜਾ ਕਿਰਪਾਨ, ਦਾਤਰ ਤੇ ਇੱਕ ਰੋਡ ਜਿਹੜੀ ਹੈ ਬਰਾਮਦ ਕੀਤੀ ਗਈ।
ਪਹਿਲਾਂ ਵੀ ਕੋਈ ਮੁਕੱਦਮਾ ਇਹਨਾਂ ਤੇ ਦਰਜ?
ਇਹਨਾਂ ਤੋਂ ਪਹਿਲਾਂ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਹੈ ਪਹਿਲਾਂ।
ਰਿਮਾਂਡ ਵਗੈਰਾ ਤਾਂ ਲੈ ਲਿਆ ਗਏ ਆ?
ਇਹਦਾ ਰਿਮਾਂਡ ਲਿਆ ਹੈ, ਜਿਹੜੀ ਪੁੱਛਗਿੱਛ ਤਫਤੀਸ਼ ਫਰਦਰ ਜਿਹੜੀ ਗੋਇੰਗ ਔਨ ਹੈ, ਹੋਰ ਵੀ ਜਿਹੜੀ ਹੈ ਇਹਨਾਂ ਤੋਂ ਰਿਕਵਰੀ ਹੋਣ ਦੀ ਸੰਭਾਵਨਾ ਹੈ।